ਸੋ ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਚੈਨਲ ਤੇ। ਜਿੱਦਾਂ ਕਿ ਤੁਹਾਨੂੰ ਆਪਾਂ ਸ਼ਾਰਟ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ ਇੱਕ ਵੀਡੀਓ ਅਪਲੋਡ ਕਰਨੀ ਆ ਕਿ ਤੁਸੀਂ ਵੀ ਘਰ ਬੈਠੇ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ। ਤੇ ਹੁਣ ਆਪਾਂ ਪੂਰਾ ਪ੍ਰੋਸੈਸ ਪਾਉਣਾ ਵਾ ਵੀ ਕਿੱਦਾਂ ਅਪਲਾਈ ਕਰਨਾ ਵਾ। ਤੇ ਅਪਲਾਈ ਕਰਨ ਤੋਂ ਪਹਿਲਾਂ ਤੁਸੀਂ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਪਾਂ ਅੱਗੇ ਦੇ ਅੱਗੇ ਵੀਡੀਓ ਦੱਸਾਂਗੇ। ਜਦੋਂ ਮੰਨ ਲਓ ਆਪਾਂ ਇਹ ਲੋਟਰੀ ਪਾ ਲਈ ਜਾਂ ਉੱਥੇ ਰਜਿਸਟ੍ਰੇਸ਼ਨ ਕਰ ਲਿਆ, ਉਸ ਤੋਂ ਬਾਅਦ ਅੱਗੇ ਪ੍ਰੋਸੈਸ ਵੀਜ਼ੇ ਦਾ ਕੀ ਆ, ਉਹ ਸਾਰਾ ਹੀ ਸਟੈਪ ਬਾਈ ਸਟੈਪ ਦੱਸਾਂਗੇ। ਹੁਣ ਆਪਾਂ ਦੱਸਦੇ ਹਾਂ ਤੁਸੀਂ ਵੈਬਸਾਈਟ ਤੇ ਜਾ ਕੇ ਆਪਣੇ ਰਜਿਸਟਰ ਕਿੱਦਾਂ ਕਰਨਾ ਵਾ। ਚਲੋ ਤੁਹਾਨੂੰ ਆਪਾਂ ਹੁਣ ਲੈ ਚੱਲਦੇ ਹਾਂ ਪੀਸੀ ਆਪਣੀ ਸਕਰੀਨ ਤੇ।
ਸੋ ਦੋਸਤੋ, ਆਪਾਂ ਗੂਗਲ ਤੇ ਆ ਚੁੱਕੇ ਹਾਂ। ਇੱਥੇ ਤੁਸੀਂ ਭਰਨਾ IMMI, ਇਮੀ ਲੌਗਇਨ ਕਰਨਾ ਵਾ ਤੁਸੀਂ, ਓਕੇ ਕਰ ਦੇਣਾ ਵਾ। ਥੋੜਾ ਟਾਈਮ ਲਏਗਾ, ਨੈਟ ਥੋੜਾ ਸਲੋ ਆ। ਤੇ ਇੱਥੇ ਫਸਟ ਟਾਈਮ ਤੇ ਜਿਹੜੀ ਵੀ ਵੈਬਸਾਈਟ ਆ ਜਾਏਗੀ, ਤੁਸੀਂ ਉਹਦੇ ਤੇ ਕਲਿੱਕ ਕਰ ਦੇਣਾ ਵਾ। ਨੈਟ ਦਾ ਇਸ਼ੂ ਆਉਣ ਕਰਕੇ ਥੋੜਾ ਸਲੋ ਪ੍ਰੋਸੈਸ ਚੱਲ ਰਿਹਾ ਵਾ। ਤੇ ਆਪਾਂ ਇਹਨੂੰ ਔਨ ਕਰ ਲੈਂਦੇ ਆ ਤੇ ਇਦਾਂ ਦੀ ਆਈਕਨ ਖੁੱਲ ਕੇ ਆ ਜਾਏਗਾ ਇਹ ਇਮੀਗ੍ਰੇਸ਼ਨ ਦਾ। ਇਸ ਤੁਸੀਂ ਇੱਥੇ ਨੀਚੇ ਕ੍ਰੀਏਟ ਲਿਖਿਆ ਹੈ, ਕ੍ਰੀਏਟ ਤੇ ਕਲਿੱਕ ਕਰ ਦੇਣਾ। ਤੇ ਇੱਥੇ ਮੰਗਿਆ ਜਾ ਰਿਹਾ ਈਮੇਲ ਆਈਡੀ। ਤੁਸੀਂ ਤੁਹਾਡੇ ਮੋਬਾਈਲ ਦੇ ਵਿੱਚ ਜਿਹੜੀ ਈਮੇਲ ਆਈਡੀ ਆ, ਉਹ ਤੁਸੀਂ ਇੱਥੇ ਰਜਿਸਟ੍ਰੇਸ਼ਨ ਕਰਨੀ ਆ। ਮੈਂ ਫਟਾਫਟ ਆਪਣੀ ਈਮੇਲ ਆਈਡੀ ਇੱਥੇ ਭਰ ਦੇਣਾ ਵਾ। ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਇਸ ਮੋਬਾਈਲ ਤੇ ਇੱਕ OTP ਆਏਗਾ। OTP fill ਕਰਨ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੇਣਾ ਵਾ। ਹੁਣ ਆਪਣੇ ਕੋਲ ਇੱਕ ਨਵਾਂ ਪੇਜ ਓਪਨ ਹੋ ਚੁੱਕਿਆ ਵਾ। ਇਸ ਪੇਜ ਨੂੰ ਧਿਆਨ ਨਾਲ ਦੇਖਣਾ। ਉੱਪਰ ਟਿਕ ਲੱਗਿਆ ਹੋਇਆ, ਟਿਕ ਰਹਿਣ ਦੇਣਾ। ਨੀਚੇ ਲਿਖਿਆ ਨਿਊ ਯੂਜ਼ਰ ਡਿਟੇਲ। ਇੱਥੇ ਸਰਨੇਮ ਦੇ ਵਿੱਚ ਆਪਣਾ ਤੁਸੀਂ ਲਿਖਣਾ ਵਾ ਸਿੰਘ, ਬੈਕ ਸਾਈਡ ਤੇ ਜਿਹੜਾ ਨਾਮ ਲੱਗਦਾ ਵਾ ਉਹ ਲਾ ਦੇਣਾ ਵਾ ਤੁਸੀਂ। ਤੇ ਮੈਂ ਫਟਾਫਟ ਸਿੰਘ ਭਰ ਦੇਣਾ। ਤੇ ਤੁਸੀਂ ਇੱਥੇ ਨੀਚੇ, ਇਸ ਤੋਂ ਨੀਚੇ ਲਿਖਣਾ ਵਾ, ਆਪਣਾ ਨੇਮ ਭਰ ਦੇਣਾ ਵਾ, ਜਿਹੜਾ ਪਾਸਪੋਰਟ ਤੇ ਤੁਹਾਡਾ ਨੇਮ ਆ। ਤੇ ਨੀਚੇ ਧਿਆਨ ਨਾਲ ਇਹ ਫਾਰਮ ਫਿਲ ਕਰਨਾ ਵਾ ਤੁਸੀਂ। ਤੇ ਤੀਜੇ ਨੰਬਰ ਤੇ ਲਿਖਿਆ ਹੋਇਆ ਮੋਬਾਈਲ ਨੰਬਰ। ਮੋਬਾਈਲ ਨੰਬਰ ਤੁਹਾਡੇ ਦੋ ਫਿਲ ਕਰਨੇ ਪੈਣੇ ਤੁਹਾਨੂੰ। ਇੱਕ ਲੈਂਡਲਾਈਨ ਹੈਗਾ ਤਾਂ ਠੀਕ ਆ, ਨਹੀਂ ਤੁਸੀਂ ਆਪਣੇ ਦੋ ਨੰਬਰ ਮੋਬਾਈਲ ਹੀ ਰਜਿਸਟਰ ਕਰ ਦਿਓ ਇੱਥੇ। ਫਿਲ ਕਰਨ ਤੋਂ ਬਾਅਦ ਆਪਾਂ ਨੈਕਸਟ ਤੇ ਕਲਿੱਕ ਕਰ ਦਾਂਗੇ। ਬਾਅਦ ਆਪਣਾ ਨਵਾਂ ਪੇਜ ਓਪਨ ਹੋ ਜਾਏਗਾ। ਇਸ ਪੇਜ ਨੂੰ ਤੁਸੀਂ ਧਿਆਨ ਨਾਲ ਦੇਖਣਾ। ਉੱਤੇ ਲਿਖਿਆ ਹੈ ਯੂਜ਼ਰ ਨੇਮ। ਯੂਜ਼ਰ ਨੇਮ ਦੇ ਵਿੱਚ ਤੁਸੀਂ ਧਿਆਨ ਨਾਲ ਆਪਣਾ ਉਹ ਨਾਮ ਰੱਖਣਾ ਵਾ ਜਿਸ ਨਾਲ ਤੁਸੀਂ ਆਪਣੀ ਆਈਡੀ ਨੂੰ ਲੌਗਇਨ ਕਰਨਾ ਵਾ। ਇਹ ਕੰਪਲਸਰੀ ਹੈ, ਅਗਰ ਇਹ ਤੁਸੀਂ ਭੁੱਲ ਗਏ ਤਾਂ ਤੁਹਾਡਾ ਇਹ ਲੌਗਇਨ ਨਹੀਂ ਹੋਣਾ। ਨੀਚੇ ਲਿਖਿਆ ਹੋਇਆ ਵਾ ਜੋ ਵੀ ਕੰਡੀਸ਼ਨਾਂ ਲਿਖੀਆਂ, ਨਿਊ ਪਾਸਵਰਡ। ਪਾਸਵਰਡ ਤੁਸੀਂ ਧਿਆਨ ਨਾਲ ਬਣਾਉਣਾ ਵਾ, ਤੁਸੀਂ ਸਟਰੋਂਗ ਪਾਸਵਰਡ ਬਣਾਉਣਾ ਵਾ। ਉੱਤੇ ਆਪਸ਼ਨ 'ਚ ਲਿਖਿਆ ਵੀ ਹੋਇਆ, ਘੱਟੋ ਘੱਟ 9 ਡਿਜਿਟ ਹੋਣੇ ਚਾਹੀਦੇ ਤੁਹਾਡੇ ਪਾਸਵਰਡ ਦੇ। ਤੇ ਆਪਾਂ ਪਾਸਵਰਡ ਫਟਾਫਟ ਲਗਾ ਲੈਂਦੇ ਹਾਂ। ਜੇਕਰ ਪਾਸਵਰਡ ਲਗਾਉਣ 'ਚ ਤੁਹਾਨੂੰ ਦਿੱਕਤ ਆ ਰਹੀ ਹੈ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਆਪਣੇ ਨਾਮ ਦਾ ਪਹਿਲਾ ਅਕਸ਼ਰ ਕੈਪੀਟਲ ਰੱਖ ਕੇ ਉਸ ਤੋਂ ਬਾਅਦ ਐਟ the rate ਪਿੱਛੇ ਕੋਈ ਨੰਬਰ ਵਗੈਰਾ ਤੁਸੀਂ ਪਾ ਸਕਦੇ ਹੋ। ਤੇ ਕਿਉਂਕਿ 9, 8-9 ਨੰਬਰਾਂ ਦਾ ਹੋ ਜਾਏਗਾ ਤਾਂ ਤੁਹਾਡਾ ਇੱਥੇ ਰਾਈਟ ਮੰਨਿਆ ਜਾਏਗਾ। ਧਿਆਨ ਨਾਲ ਤੁਸੀਂ ਪਾਉਣਾ ਵਾ। ਥੋੜ੍ਹਾ ਜਿਹਾ ਮੇਰਾ ਗਲਤ ਹੋ ਗਿਆ ਸੀ, ਮੈਂ ਦੁਬਾਰਾ ਰਿਪੀਟ ਕਰਕੇ ਪਾਉਣਾ ਵਾ।
ਪਾਸਵਰਡ ਜਿਹੜਾ ਪਾਉਣਾ ਵਾ, ਤੁਸੀਂ ਧਿਆਨ ਨਾਲ ਇਹਨੂੰ ਨੋਟ ਵੀ ਕਰ ਲੈਣਾ ਜੋ ਲਿਖ ਰਹੇ ਹੋ ਤੁਸੀਂ, ਵੀ ਮੈਂ ਪਾਸਵਰਡ ਇਹਦਾ ਕੀ ਰੱਖਿਆ ਵਾ। ਇਸੇ ਪਾਸਵਰਡ ਨਾਲ ਤੁਹਾਡੀ ਇਹ ਮੇਲ ਓਪਨ ਹੋਣੀ ਹੈ ਜਿੱਥੋਂ ਵੀ ਜਦੋਂ ਤੁਸੀਂ ਓਪਨ ਕਰਨਾ ਵਾ ਵੈਬਸਾਈਟ ਤੋਂ। ਪਾਸਵਰਡ ਆਪਾਂ ਸਟਰੋਂਗ ਬਣਾ ਲਿਆ ਵਾ। ਨੀਚੇ ਵੀ ਤੁਹਾਨੂੰ ਰੀ ਪਾਸਵਰਡ ਦਾ ਆਪਸ਼ਨ ਆਏਗਾ। ਉਹੀ ਆ ਪਾਸਵਰਡ ਜੋ ਉੱਪਰ ਬਣਾਇਆ ਤੁਸੀਂ, ਨੀਚੇ ਵੀ ਉਹੀ ਪਾਸਵਰਡ ਦਾ ਰੱਖਣਾ ਵਾ ਤੁਸੀਂ। ਤੇ ਇੱਥੇ ਗ੍ਰੀਨ ਆ ਜਾਏਗਾ, ਟਿਕ ਲੱਗ ਜਾਏਗਾ, ਤਾਂ ਸਮਝ ਲਓ ਤੁਹਾਡਾ ਪਾਸਵਰਡ ਮੈਚ ਹੋ ਗਿਆ। ਗ੍ਰੀਨ ਟਿਕ ਆਪਣਾ ਲੱਗ ਚੁੱਕਿਆ ਵਾ ਦੋਨਾਂ ਤੇ। ਹੁਣ ਅੱਗੇ ਆ ਗਿਆ, ਨੈਕਸਟ ਆ ਗਿਆ, ਕੁਐਸਚਨ ਆ ਗਏ। ਕੁਐਸਚਨਾਂ ਨੂੰ ਤੁਸੀਂ ਧਿਆਨ ਨਾਲ ਦੇਖਣਾ ਵਾ। ਇਹ ਜੋ ਜੋ ਰਿਕੁਆਇਰਮੈਂਟ ਕੀਤੀ ਗਈ ਹੈ, ਜਿਹੜੇ ਜਿਹੜੇ ਤੁਸੀਂ ਫਿਲ ਕਰਨੇ ਆ ਕੁਐਸਚਨ, ਉਹਨਾਂ ਨੂੰ ਧਿਆਨ ਨਾਲ ਫਿਲ ਕਰਨਾ ਵਾ। ਜਾਂ ਬਾਅਦ ਵਿੱਚ ਵੀ ਤੁਹਾਨੂੰ ਇਹ ਜਦੋਂ ਤੁਸੀਂ ਲੌਗਇਨ ਕਰਨਾ, ਬਾਈ ਦ ਵੇ ਤੁਸੀਂ ਪਾਸਵਰਡ ਭੁੱਲ ਗਏ ਤਾਂ ਲੌਗ ਆਊਟ ਕਰਕੇ ਦੁਬਾਰਾ ਉਹਨੂੰ ਰੀਸੈਟ ਕਰਨਾ, ਤਾਂ ਇਹਦੀ ਲੋੜ ਪੈਣੀ ਹੈ ਤੁਹਾਨੂੰ। ਤਾਂ ਧਿਆਨ ਨਾਲ ਤੁਸੀਂ ਇਹ ਕੁਐਸਚਨ ਫਿਲ ਕਰਨੇ ਆ। ਤੇ ਆਪਾਂ ਫਟਾਫਟ ਇਹ ਕੁਐਸਚਨ ਨੂੰ ਫਿਲ ਕਰ ਦਿੰਦੇ ਆ। ਪਹਿਲਾਂ ਮੈਂ ਫਸਟ ਜਿਹੜਾ ਕੁਐਸਚਨ ਸੀ ਉਹ ਫਿਲ ਕਰਤਾ, ਤੇ ਬਾਅਦ ਵਿੱਚ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ, ਤਾਂ ਜੋ ਕਿ ਤੁਹਾਨੂੰ ਇਹ ਚੇਤੇ ਰਹਿ ਜਾਵੇ ਤੁਸੀਂ ਕਿਹੜਾ ਕਿਹੜਾ ਪਾਸਵਰਡ ਰੱਖਿਆ ਤੇ ਕੀ ਕੀ ਉੱਥੇ ਤੁਸੀਂ ਆਪਣੇ ਆਨਸਰ ਦੇ ਵਿੱਚ ਤੁਸੀਂ ਕੀ ਕੀ ਪਾਇਆ ਵਾ। ਇੱਦਾਂ ਹੀ ਮੈਂ ਸੈਕਿੰਡ ਦੇ ਵਿੱਚ ਲਿਖ ਦੂੰਗਾ। ਇਹ ਆਪਸ਼ਨ ਆਪਾਂ ਨੂੰ 10 12 ਦਿੱਤੇ ਹੁੰਦੇ, ਇਹਨਾਂ 'ਚੋਂ ਤੁਸੀਂ ਕਲਿੱਕ ਕਰਨਾ ਹੁੰਦਾ ਜਿਹੜਾ ਵੀ ਡਿਸਾਈਡ ਕਰਕੇ, ਉਹਦੇ ਅਕੋਰਡਿੰਗ ਹੀ ਤੁਸੀਂ ਇੱਥੇ ਆਪਣਾ ਨੀਚੇ ਉਹਦਾ ਆਨਸਰ ਦੇਣਾ ਹੁੰਦਾ ਵਾ, ਕੀ ਆਨਸਰ ਰੱਖ ਰਹੇ ਹੋ ਤੁਸੀਂ। ਸੌਖਾ ਜਿਹਾ ਆਨਸਰ ਰੱਖ ਲਿਓ, ਜਿੱਦਾਂ ਮੈਂ ਵੀ ਸੌਖੇ ਸੌਖੇ ਆਨਸਰ ਰੱਖ ਰਿਹਾ ਕਿ ਤਾਂ ਜੋ ਕਿ ਮੈਨੂੰ ਬਾਅਦ 'ਚ ਵੀ ਇਹ ਚੇਤੇ ਰਹਿ ਜਾਣ ਵੀ ਇਹਦੇ ਆਨਸਰ ਕੀ ਕੀ ਨੇ। ਜੋ ਜੋ ਮੈਂ ਰੱਖ ਰਿਹਾ, ਇਦਾਂ ਹੀ ਤੁਸੀਂ ਵੀ ਰੱਖ ਸਕਦੇ ਹੋ, ਪਰ ਤੁਸੀਂ ਆਪਣੇ ਅਕੋਰਡਿੰਗ ਰੱਖ ਲਿਓ, ਜਾਣੀ ਕਿ ਵੀ ਕਿਹੜਾ ਤੁਹਾਨੂੰ ਬੈਨੀਫਿਟ ਆ ਜਾਂ ਕਿਹੜਾ ਤੁਹਾਡੇ ਯਾਦ ਵਿੱਚ ਰਹਿ ਜਾਏਗਾ। ਜਿਹੜਾ ਇਹ ਆਈਕਨ ਆ, ਧਿਆਨ ਨਾਲ ਕਰਨਾ। ਉਸ ਤੋਂ ਬਾਅਦ ਇਹ ਭਰਨ ਤੋਂ ਬਾਅਦ ਆਪਾਂ ਨੀਚੇ ਕਲਿੱਕ ਕਰ ਦੇਣਾ ਵਾ। ਨੀਚੇ ਵੀ I am robot ਦੇ ਵਿੱਚ ਕਰ ਦੇਣਾ ਵਾ। ਉਸ ਤੋਂ ਬਾਅਦ ਨੈਕਸਟ ਦੇ ਵਿੱਚ ਆਪਾਂ ਕਲਿੱਕ ਕਰ ਦੇਣਾ ਵਾ। ਤਾਂ ਵੈਬਸਾਈਟ ਥੋੜ੍ਹੀ ਸਲੋ ਆ, ਧਿਆਨ ਨਾਲ। ਅਗਰ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਤਾਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਵੀ ਆਹ ਮੈਂ ਫਿਲ ਕੀਤੇ ਆ ਨੇਮ। ਤੇ ਆਪਾਂ ਹੁਣ ਨੈਕਸਟ ਤੇ ਕਲਿੱਕ ਕਰ ਦਿੰਦੇ ਆ। ਸੋ ਨੈਕਸਟ ਪੇਜ ਆਪਣਾ ਓਪਨ ਹੋ ਚੁੱਕਿਆ ਵਾ। ਇਸ ਤੋਂ ਬਾਅਦ ਆਪਾਂ ਅਗਰ ਤੁਹਾਡੇ ਕੋਲ ਕੋਈ ਐਪ ਆ ਤਾਂ ਐਪ ਤੇ ਥੱਲੇ ਨੀਚੇ ਕਲਿੱਕ ਕਰ ਦੇਣਾ। ਅਗਰ ਕੋਈ ਐਪ ਨਹੀਂ ਹੈਗੀ ਤਾਂ ਤੁਸੀਂ ਫਸਟ ਨੇਮ ਤੇ ਕਲਿੱਕ ਕਰ ਦੇਣਾ ਵਾ। ਤੇ ਆਪਾਂ ਫਸਟ ਤੇ ਕਲਿੱਕ ਕਰ ਦਿੰਦੇ ਆ। ਉਸ ਤੋਂ ਬਾਅਦ ਆਪਾਂ ਨੈਕਸਟ ਕਰ ਦਿੰਦੇ ਆ। ਹੁਣ ਆਪਣੇ ਕੋਲ ਜਿਹੜਾ ਲਿਖਿਆ ਆ ਮਾਈਕਰੋਸਾਫਟ ਅਥੈਂਟੀਕੇਸ਼ਨ ਤੇ ਗੂਗਲ ਅਥੈਂਟੀਕੇਸ਼ਨ, ਤੇ ਇਹ ਸੌਫਟਵੇਅਰ ਇਹਨਾਂ ਵਿੱਚੋਂ ਦੋਨਾਂ ਚੋਂ ਇੱਕ ਭਰਨਾ ਵਾ। ਤੇ ਇਹ ਮੋਬਾਈਲ ਦੇ ਵਿੱਚ ਆਪਣੇ ਭਰ ਕੇ ਉਸ ਤੋਂ ਬਾਅਦ ਅੱਗੇ ਨੈਕਸਟ ਪ੍ਰੋਸੈਸ ਆਏਗਾ, ਆਪਾਂ ਇਹਨੂੰ ਨੈਕਸਟ ਕਰ ਦਿੰਦੇ ਆ। ਜਿਹੜੀ ਐਪਲੀਕੇਸ਼ਨ ਤੁਸੀਂ ਲੋਡ ਕੀਤੀ ਹੋਈ ਆ, ਉਹਨੂੰ ਇਹ QR code ਨੂੰ ਆਪਣੇ ਮੋਬਾਈਲ ਦੀ ਮਦਦ ਨਾਲ ਉਹ ਐਪਲੀਕੇਸ਼ਨ ਤੇ ਉਹਨੂੰ ਸਕੈਨ ਕਰਨਾ ਵਾ। ਇਸ ਤੋਂ ਬਾਅਦ ਤੁਹਾਡੇ ਇੱਕ ਮੋਬਾਈਲ ਤੇ ਇੱਕ OTP ਆਏਗਾ। ਜਿਹੜੀ ਉਹ ਤੁਸੀਂ ਐਪ ਲੋਡ ਕੀਤੀ ਆ, ਉਹਦੇ ਵਿੱਚ ਉਹ ਜਿਹੜਾ 6-7 ਨੰਬਰਾਂ ਦਾ OTP ਆਏਗਾ, ਉਹ ਤੁਸੀਂ ਅੱਗੇ ਫਿਲ ਕਰਨਾ ਵਾ। ਆਪਾਂ ਨੈਕਸਟ ਕਰ ਦਿੰਦੇ ਹਾਂ।
ਜਿਹੜਾ OTP ਉਹ ਐਪ ਦੇ ਵਿੱਚ ਖੁੱਲ ਰਿਹਾ ਵਾ, ਉਹ ਆਪਾਂ ਇੱਥੇ ਫਿਲ ਕਰ ਦੇਣਾ ਵਾ। ਇਸ ਤੋਂ ਬਾਅਦ ਆਪਾਂ ਇਹ ਫੋਲਡਰ ਨੂੰ ਨੈਕਸਟ ਕਰ ਦਾਂਗੇ।
ਇਸ ਤੋਂ ਬਾਅਦ ਆਪਣਾ ਨੈਕਸਟ ਪੇਜ ਓਪਨ ਹੋ ਜਾਏਗਾ। ਜਿਹੜੀਆਂ ਵੀ ਟਰਮ ਐਂਡ ਕੰਡੀਸ਼ਨ ਲਿਖੀਆਂ ਹੋਈਆਂ, ਚੰਗੀ ਤਰ੍ਹਾਂ ਤੁਸੀਂ ਪੜ੍ਹ ਲੈਣੀਆਂ ਵਾ। ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਕਲਿੱਕ ਕਰ ਦੇਣਾ ਵਾ। ਆਪਾਂ ਥੋੜ੍ਹਾ ਜਿਹਾ ਟਾਈਮ ਲਏਗਾ ਤੇ ਇਸ ਤੋਂ ਬਾਅਦ ਆਪਣਾ ਇਹ ਰਜਿਸਟ੍ਰੇਸ਼ਨ ਹਾਫ ਜਿਹੜਾ ਰਜਿਸਟ੍ਰੇਸ਼ਨ ਆ, ਉਹ ਕੰਪਲੀਟ ਹੋ ਜਾਏਗਾ। ਸੋ ਇੱਥੇ ਆਪਾਂ ਨੂੰ ਮੈਸੇਜ ਵੀ ਆ ਗਿਆ, ਆਪਣਾ ਇਹ ਰਜਿਸਟ੍ਰੇਸ਼ਨ ਹਾਫ ਕੰਪਲੀਟ ਹੋ ਚੁੱਕਿਆ।
ਹੁਣ ਅਗਲੇ
ਸਟੈਪ ਤੇ ਜਿਹੜਾ ਤੁਸੀਂ ਯੂਜ਼ਰ ਆਈਡੀ ਔਰ ਪਾਸਵਰਡ ਫਿਲ ਕੀਤਾ ਸੀਗਾ, ਉਹ ਇੱਥੇ ਨਿਊ ਐਪਲੀਕੇਸ਼ਨ ਆ ਗਈ। ਨਿਊ ਐਪਲੀਕੇਸ਼ਨ ਤੇ ਕਲਿੱਕ ਕਰਕੇ ਤੁਸੀਂ ਆਪਣਾ ਪੁਰਾਣੇ ਵਾਲਾ ਯੂਜ਼ਰ ਆਈਡੀ ਤੇ ਪਾਸਵਰਡ ਇੱਥੇ ਪਾ ਦੇਣਾ ਵਾ ਤੇ ਉਸ ਤੋਂ ਬਾਅਦ ਆਪਾਂ ਨੈਕਸਟ ਕਰ ਦੇਣਾ ਵਾ। ਨੈਕਸਟ ਕਰਨ ਤੋਂ ਬਾਅਦ ਜਿਹੜਾ ਪੇਜ ਓਪਨ ਹੋਇਆ ਵਾ ਦੋਸਤੋ, ਤੇ ਇਹਦੇ ਵਿੱਚ ਤੁਸੀਂ ਇੱਥੇ ਦੇਖੋ, ਧਿਆਨ ਨਾਲ ਸਾਰੀਆਂ ਦੇ ਪੜ੍ਹ ਲੈਣੇ ਆ ਜਿੱਥੇ ਇੱਥੇ ਆਪਣਾ ਕਿਹੜੇ ਕਿਹੜੇ ਕਿਸ ਕਿਸ ਬੇਸ ਤੇ ਆਪਣਾ ਵੀਜ਼ਾ ਲੱਗ ਸਕਦਾ। ਉਸ ਤੋਂ ਬਾਅਦ ਤੁਸੀਂ ਥੱਲੇ ਆਉਣਾ ਵਾ, ਇੱਥੇ ਲਿਖਿਆ ਹੋਇਆ ਵੀਜ਼ਾ ਪ੍ਰੀ ਐਪਲੀਕੇਸ਼ਨ ਰਜਿਸਟ੍ਰੇਸ਼ਨ। ਤੁਸੀਂ ਇੱਥੇ ਨੀਚੇ ਆ ਜਾਣਾ ਵਾ, ਥੋੜ੍ਹਾ ਥੱਲੇ ਆ ਕੇ ਕਲਿੱਕ ਕਰ ਦੇਣਾ ਵਾ।
ਨੀਚੇ ਆ ਜਾਣਾ ਵਾ। ਨੀਚੇ ਤੁਸੀਂ
ਲਿਖਿਆ ਹੋਇਆ ਵਾ ਜਿੱਥੇ ਵੀਜ਼ਾ ਪ੍ਰੀ ਐਪਲੀਕੇਸ਼ਨ ਰਜਿਸਟ੍ਰੇਸ਼ਨ, ਇੱਥੇ ਆਪਾਂ ਕਲਿੱਕ ਕਰ ਦੇਣਾ ਵਾ। ਉਸ ਤੋਂ ਬਾਅਦ ਨੀਚੇ ਆ ਜਾਣਾ ਵਾ ਤੁਸੀਂ, ਲਾਸਟ ਤੇ ਲਿਖਿਆ ਹੋਇਆ ਵਾ registration work and holiday visa 462, ਤੇ ਇੱਥੇ ਆਪਾਂ ਕਲਿੱਕ ਕਰ ਦੇਣਾ ਵਾ। ਇਸ ਤੋਂ ਬਾਅਦ ਆਪਣਾ ਨਵਾਂ ਟੈਬ ਓਪਨ ਹੋ ਜਾਏਗਾ ਥੋੜ੍ਹਾ ਟਾਈਮ ਲੈ ਕੇ, ਕਿਉਂਕਿ ਨੈੱਟ ਦਾ ਇਸ਼ੂ ਹੋਣ ਕਰਕੇ, ਕਿਉਂਕਿ ਸਾਈਡਾਂ ਵੀ ਵੈਸੇ ਬਿਜੀ ਹੁੰਦੀ ਹੈ, ਇਸ ਕਰਕੇ ਥੋੜ੍ਹਾ ਟਾਈਮ ਲੈ ਲੈਂਦਾ। ਲਿਖਿਆ ਹੈ ਵੀਜ਼ਾ ਪ੍ਰੀ ਐਪਲੀਕੇਸ਼ਨ ਪ੍ਰੋਸੈਸਿੰਗ, ਥੋੜ੍ਹਾ ਟਾਈਮ ਲੱਗੂਗਾ, ਥੋੜ੍ਹਾ ਹੈਂਗ ਹੋ ਰਿਹਾ ਵਾ ਤੇ ਆਪਾਂ ਵੇਟ ਕਰ ਲੈਂਦੇ ਹਾਂ। ਸੋ ਥੋੜ੍ਹਾ ਵੇਟ ਕਰ ਲੈਂਦੇ ਹਾਂ, ਨੈੱਟ ਵੀ ਸਲੋ ਆ ਤੇ ਦੂਜੇ ਨੰਬਰ ਤੇ ਇੱਥੇ ਸਾਈਡਾਂ ਤੇ ਕਾਫੀ ਲੋਕ ਲੱਗੇ ਹੁੰਦੇ ਆ ਪ੍ਰੋਸੈਸ ਕਰਨ ਵਾਸਤੇ ਕਿ ਆਪਣਾ ਹੌਲੀ ਹੌਲੀ ਪੇਜ ਓਪਨ ਹੋ ਰਿਹਾ ਵਾ। ਇੱਥੇ ਲਿਖਿਆ registration for a first work and holiday visa, ਤੇ ਜਿਹੜੀਆਂ ਵੀ ਕੰਡੀਸ਼ਨਾਂ ਲਿਖੀਆਂ ਹੋਈਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਫਿਲ ਕਰ ਲੈਣਾ ਤੇ ਕਲਿੱਕ ਕਰਕੇ ਉਸ ਤੋਂ ਬਾਅਦ ਪਹਿਲਾਂ ਪੜ੍ਹ ਵੀ ਲੈਣਾ ਵਾ ਤੇ ਫਿਰ ਫਿਲ ਵੀ ਕਰ ਲੈਣਾ ਚੰਗੀ ਤਰ੍ਹਾਂ ਇਹਦਾ ਫਿਲ ਕਰਕੇ। ਨੀਚੇ ਲਿਖਿਆ ਹੋਇਆ ਵਾ ਫੈਮਿਲੀ ਨੇਮ। ਫੈਮਿਲੀ ਨੇਮ ਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਜਿਹੜਾ ਸਰਨੇਮ ਹੁੰਦਾ, ਬੈਕ ਸਾਈਡ ਤੇ ਤੁਹਾਡਾ ਸਿੰਘ ਲਿਖਿਆ ਹੋਇਆ ਸੀਗਾ। ਤੁਸੀਂ ਜਿੱਦਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਵਾ, ਪਿਛਲੇ ਜੋ ਆਪਣਾ ਪਿੱਛੇ ਗਿਆ ਵਾ ਸਟੈਪ, ਤੇ ਉੱਥੇ ਜਿਹੜਾ ਸੀਗਾ ਸਰਨੇਮ ਦੇ ਵਿੱਚ, ਉਹਦੇ ਵਿੱਚ ਲਿਖਣਾ ਤੁਸੀਂ ਸਿੰਘ। ਇੱਥੇ ਵੀ ਤੁਸੀਂ ਫੈਮਿਲੀ ਨੇਮ ਦੇ ਵਿੱਚ ਲਿਖਣਾ ਵਾ ਸਿੰਘ ਤੇ ਅੱਗੇ ਨਾਲ ਨੀਚੇ ਲਿਖਣਾ ਵਾ ਤੁਸੀਂ ਆਪਣਾ ਨੇਮ ਪਾਉਣਾ ਵਾ ਕਿ ਤੁਹਾਡਾ ਨੇਮ ਕੀ ਆ। ਉਸ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਹੋਊਗਾ। ਸੋ ਫਟਾਫਟ ਆਪਾਂ ਆਹ ਵਾਲੇ ਆਈਕਨ ਨੂੰ ਵੀ ਆਪਾਂ ਫਿਲ ਕਰ ਦਿੰਦੇ ਹਾਂ ਦਬਾ ਦਬ ਤੇ ਨੀਚੇ ਆਪਣਾ ਨਾਮ ਭਰ ਦਿੰਦੇ ਹਾਂ। ਤੇ ਇੱਥੇ ਨੀਚੇ ਜੈਂਡਰ ਦੇ ਵਿੱਚ ਤੁਸੀਂ ਭਰਨਾ ਵਾ, ਜੇ ਤੁਸੀਂ ਮੇਲ ਹੋ ਤੇ ਮੇਲ ਤੇ ਫੀਮੇਲ ਹੋ ਤੇ ਫੀਮੇਲ, ਜਿਸ ਵੀ ਤੁਸੀਂ ਕੰਡੀਸ਼ਨ ਦੇ ਵਿੱਚ ਹੋ, ਤੁਸੀਂ ਉਹ ਭਰ ਸਕਦੇ। ਤੇ ਮੈਂ ਮੇਲ ਆ ਤਾਂ ਮੇਲ ਕਰ ਦਿੰਦਾ। ਇਸ ਤੋਂ ਬਾਅਦ ਆਪਣਾ ਡੇਟ ਆਫ ਬਰਥ ਤੁਸੀਂ ਭਰਨਾ ਵਾ। ਜੋ ਵੀ ਤੁਹਾਡਾ ਡੇਟ ਆਫ ਬਰਥ ਆ, ਤੁਸੀਂ ਧਿਆਨ ਨਾਲ ਭਰਨਾ, ਕਿਉਂਕਿ ਤੁਹਾਡਾ ਫਾਰਮ ਫਿਲ ਹੋ ਰਿਹਾ, ਇਹਦੇ ਵਿੱਚ ਕੋਈ ਵੀ ਚੇਂਜਿੰਗ ਨਹੀਂ ਹੋਣਾ। ਅਗਰ ਤੁਹਾਡਾ ਕੱਲ੍ਹ ਨੂੰ ਪ੍ਰੋਸੈਸ ਕੰਪਲੀਟ ਵੀ ਹੋ ਜਾਂਦਾ ਵਾ, ਤਾਂ ਜੋ ਜੋ ਤੁਸੀਂ ਤੁਹਾਡੀ ਲਿਖਿਆ ਹੋਇਆ ਵਾ ਉਹੀ ਰਹਿਣਾ ਵਾ ਤੇ ਨਹੀਂ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਣਾ, ਅਗਰ ਇਹ ਤੁਹਾਡੇ ਜਿਹੜੇ ਵੀ ਪ੍ਰੂਫ ਨੇ ਉਹਦੇ ਤੋਂ ਉਲਟ ਲਿਖਿਆ ਹੋਊਗਾ। ਫਟਾਫਟ ਮੈਂ ਆਪਣਾ ਇੱਥੇ ਜਨਮ ਜੋ ਵੀ ਮੇਰੇ ਡੇਟ ਆ ਉਹ ਭਰ ਦਿੰਦਾ ਵਾ ਤੇ ਉਸ ਤੋਂ ਬਾਅਦ ਮੈਂ ਨੈਕਸਟ ਪੇਜ ਤੇ ਆ ਜਾਊਂਗਾ। ਚਲੋ, ਜਨਮ ਡੇਟ ਆਪਾਂ ਫਿਲ ਕਰਤੀ ਹੈ। ਹੁਣ ਆਪਾਂ ਥੱਲੇ ਆ ਜਾਂਦੇ ਹਾਂ। ਇੱਥੇ ਲਿਖਿਆ ਪਾਸਪੋਰਟ ਨੰਬਰ। ਪਾਸਪੋਰਟ ਦਾ ਜਿਹੜਾ ਨੰਬਰ ਆ ਤੁਹਾਡਾ, ਤੁਸੀਂ ਉਹ ਇੱਥੇ ਫਿਲ ਕਰਨਾ ਵਾ। ਤੇ ਉਸ ਤੋਂ ਬਾਅਦ ਸੋ ਨੀਚੇ ਲਿਖਿਆ ਹੈ ਕੰਟਰੀ ਆਫ ਪਾਸਪੋਰਟ। ਤੁਸੀਂ ਇੰਡੀਆ ਦੇ ਆ ਜਾਂ ਫੋਰਨ ਦੇ ਹੋ, ਤੁਸੀਂ ਇੱਥੇ ਆਪਾਂ ਇੰਡੀਅਨ ਆ, ਆਪਾਂ ਇੰਡੀਅਨ ਭਰ ਦਾਂਗੇ। ਤੇ ਉਸ ਤੋਂ ਥੱਲੇ ਵਾਲੇ ਆ ਲਿਖਿਆ ਹੈ ਪਾਸਪੋਰਟ ਡੇਟ ਆਫ ਇਸ਼ੂ, ਕਦੋਂ ਇਸ਼ੂ ਹੋਇਆ ਸੀਗਾ, ਤੁਸੀਂ ਉਹ ਡੇਟ ਭਰ ਦੇਣੀ ਹੈ ਤੇ ਕਦੋਂ ਇਹਦਾ ਐਕਸਪਾਇਰੀ ਡੇਟ ਆ, ਉਹ ਵੀ ਤੁਸੀਂ ਨਾਲ ਫਿਲ ਕਰ ਦੇਣੀ ਆ। ਫਟਾਫਟ ਆਪਾਂ ਉਹ ਵੀ ਫਿਲ ਕਰ ਦਿੰਦੇ ਆ। ਸੋ ਸੇਫਟੀ ਦੇ ਪਰਪਸ ਨਾਲ ਮੈਂ ਇੱਥੇ ਹਿਡਨ ਕੀਤੇ ਹੋਏ ਆ ਸਾਰੇ ਆਪਣੇ ਡਿਟੇਲ ਵਗੈਰਾ, ਤੇ ਤੁਹਾਡੀ ਡਿਟੇਲ ਤੁਹਾਨੂੰ ਸ਼ੋਅ ਹੁੰਦੀ ਹੋਊਗੀ, ਤੁਸੀਂ ਉਸ ਹਿਸਾਬ ਨਾਲ ਭਰੀ ਜਾਇਓ। ਤੇ ਕਿਉਂਕਿ ਮੈਨੂੰ ਆਪਣੇ ਸੇਫਟੀ ਦਾ ਰੀਜ਼ਨ ਹੈ, ਇਸ ਕਰਕੇ ਮੈਂ ਹਿਡਨ ਕੀਤਾ ਸਾਰਾ। ਤੁਹਾਨੂੰ ਤੁਹਾਡੇ ਹਿਸਾਬ ਨਾਲ ਜੋ ਜੋ ਇੱਥੇ ਆਊਗਾ, ਉਸ ਹਿਸਾਬ ਨਾਲ ਤੁਹਾਡਾ ਪਾਸਪੋਰਟ ਦੇ ਜੋ ਜੋ ਡੇਟਾਂ ਨੇ, ਤੁਸੀਂ ਉਹ ਇੱਥੇ ਫਿਲ ਕਰ ਲੈਣੀਆਂ ਨੇ। ਤੇ ਮੇਰੀਆਂ ਡੇਟਾਂ ਇੱਥੇ ਫਿਲ ਹੋ ਚੁੱਕੀਆਂ ਨੇ। ਤੇ ਨੀਚੇ ਲਿਖਿਆ ਹੋਇਆ ਵਾ ਨੈਸ਼ਨਲ ਆਈਡੀ ਨੰਬਰ, ਇਹਦੇ ਤੇ ਤੁਸੀਂ ਜ਼ਰੂਰ ਧਿਆਨ ਦੇਣਾ ਵਾ ਇਹ ਕੀ ਆ। ਹੁਣ ਅੱਗੇ ਜਿਹੜਾ ਸਟੈਪ ਆ ਰਿਹਾ ਵਾ national ID number. National ID number ਤੁਸੀਂ ਕਹੋਗੇ ਕੀ ਹੋ ਸਕਦਾ ਵਾ? ਉਹ ਤੁਹਾਡਾ ਹੈਗਾ ਵਾ ਜਿਹੜਾ ਤੁਹਾਡੇ ਕੋਲ ਪੈਨ ਕਾਰਡ ਆ, ਉਹਦੇ ਤੇ ਜਿਹੜਾ ਨੰਬਰ ਲਿਖਿਆ ਹੁੰਦਾ ਵਾ, ਉਹ ਤੁਹਾਡਾ ਨੈਸ਼ਨਲ ਆਈਡੀ ਨੰਬਰ ਆ, ਉਹ ਤੁਸੀਂ ਇੱਥੇ ਫਿਲ ਕਰਨਾ ਵਾ। ਸਾਰੀ ਡਿਟੇਲ ਨੂੰ ਤੁਸੀਂ ਧਿਆਨ ਨਾਲ ਚੈੱਕ ਕਰ ਲੈਣਾ ਵਾ। ਅਗਰ ਤੁਸੀਂ ਇੱਕ ਵੀ ਕੁਝ ਵੀ ਗਲਤ ਲਿਖਤਾ ਤਾਂ ਦੁਬਾਰਾ ਤੁਹਾਡਾ ਇਹ ਪ੍ਰੋਸੈਸ ਨਹੀਂ ਹੋਣਾ। ਜੋ ਤੁਸੀਂ ਭਰਤਾ ਐਜ਼ it ਰਹਿਣਾ ਵਾ ਤੇ ਬਾਅਦ ਚੋਂ ਇਹਦੇ ਵਿੱਚ ਕੋਈ ਵੀ ਬਦਲਾਵ ਨਹੀਂ ਹੋਣਾ, ਇਸ ਕਰਕੇ ਤੁਸੀਂ ਧਿਆਨ ਨਾਲ ਭਰਨਾ ਵਾ। ਇਸ ਤੋਂ ਬਾਅਦ ਤੁਸੀਂ ਹੁਣ ਨੈਕਸਟ ਤੇ ਕਲਿੱਕ ਕਰ ਦੇਣਾ ਵਾ। ਇੱਥੇ ਆਊਗਾ ਤੁਹਾਨੂੰ pay and submit. Pay and submit ਤੇ ਤੁਸੀਂ ਕਲਿੱਕ ਕਰ ਦੇਣਾ ਵਾ। ਇੱਥੇ ਤੁਹਾਨੂੰ ਆ ਜਾਊਗਾ debit card, credit card, PayPal ਜਾਂ ਅਦਰ ਰੀਜਨ ਤੋਂ ਤੁਸੀਂ ਪੈਸੇ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹ ਤੁਹਾਨੂੰ ਇਹਦੀ ਜੋ ਫੀਸ ਆ ਉਹ ਵੀ ਲਿਖੀ ਗਈ ਹੈ ਤੇ 25 ਡਾਲਰ ਲਿਖੀ ਗਈ ਆ, ਤੇ ਇੰਡੀਆ ਦੇ ਮੰਨ ਲਓ ਆਪਣਾ 1700-1800 ਰੁਪਏ ਹੋ ਜਾਂਦਾ ਵਾ। ਨੀਚੇ ਕਾਰਡ ਹੋਲਡਰ ਐਡਰੈਸ ਲਿਖਿਆ ਹੋਊਗਾ, ਜਿੱਥੇ ਤੁਸੀਂ ਭਰ ਦੇਣਾ ਵਾ। ਆਸਟ੍ਰੇਲੀਆ ਦੇ ਤੁਸੀਂ ਇੰਡੀਅਨ ਕਰ ਦੇਣਾ, ਕਿਉਂਕਿ ਇੰਡੀਅਨ ਪਾਸਪੋਰਟ ਤੇ ਤੁਸੀਂ ਪੈਸੇ ਦੇ ਰਹੇ ਹੋ। ਤੇ ਆਪਣਾ ਐਡਰੈਸ ਭਰ ਦੇਣਾ, ਸਿਟੀ ਭਰ ਦੇਣੀ ਆ, ਜੋ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੀ ਆ, ਸਟੇਟ ਕਿਹੜੀ ਆ ਉਹ ਭਰ ਦੇਣਾ ਵਾ। ਕਾਰਡ, ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਨੰਬਰ ਭਰ ਦੇਣਾ, ਐਕਸਪਾਇਰੀ ਡੇਟ ਭਰ ਦੇਣੀ ਆ। ਤੇ ਜੈਨੂਅਨ ਆ, ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਤੁਸੀਂ ਇਸ ਤਰ੍ਹਾਂ ਭਰ ਸਕਦੇ ਹੋ।
ਸੋ ਇਸ ਤਰ੍ਹਾਂ ਤੁਸੀਂ ਵੀ ਜਿਹੜੀ ਲੋਟਰੀ ਟਿਕਟ ਆ ਜੋ ਵੀਜ਼ੇ ਦੀ, ਉਹ ਤੁਸੀਂ ਕਰ ਸਕਦੇ ਹੋ ਰਜਿਸਟ੍ਰੇਸ਼ਨ। ਤੇ 25 ਡਾਲਰ ਯਾਨੀ ਕਿ 2000 ਰੁਪਏ ਹੋ ਜਾਂਦਾ, ਕੋਈ ਜ਼ਿਆਦਾ ਨਹੀਂ ਹੈਗਾ, ਬੰਦਾ ਹਰੇਕ ਭਰ ਸਕਦਾ। ਤੇ ਮੈਂ ਵੀ ਅਪਲਾਈ ਕੀਤਾ ਸੀਗਾ, ਬਟ ਮੇਰੀ ਉਮਰ ਜਿਹੜੀ ਸੀਗੀ ਉਹ 35 ਸਾਲ ਦੇ ਉੱਪਰ ਆ, ਤੇ ਉਹ ਜਿਹੜੇ ਆਪਾਂ ਅਪਲਾਈ ਕਰ ਸਕਦੇ ਆ 18 ਤੋਂ 30 ਸਾਲ ਦੇ ਵਿੱਚ ਵਿੱਚ ਅਪਲਾਈ ਕਰ ਸਕਦੇ ਆ। ਮੈਂ ਸਕਰੀਨਸ਼ਾਟ ਵੀ ਪਾ ਦੂੰਗਾ, ਕਿਉਂਕਿ ਮੈਂ ਵੀ ਅਪਲਾਈ ਕੀਤਾ ਸੀ ਬਟ ਮੇਰਾ ਨਹੀਂ ਹੋ ਸਕਿਆ। ਜੇ ਤੁਹਾਡੀ ਉਮਰ 30 ਸਾਲ ਤੋਂ ਥੱਲੇ ਥੱਲੇ ਆ ਜਾਂ 30 ਸਾਲ ਆ, ਤਾਂ ਤੁਸੀਂ ਜ਼ਰੂਰ ਅਪਲਾਈ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।